Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਇੱਕ ਤਾਂ ਜੀ ਸਾਰੇ ਹੀ ਜਿਹੜੇ ਸੂਬੇ ਨੇ ਤਕਰੀਬਨ ਉਹ ਗਰਮੀ ਦੇ ਕੀ ਕਹਿੰਦੇ ਹੁੰਦੇ ਆ, ਇਸ ਵੇਲੇ ਪੂਰੇ ਤਪਸ਼ ਚੱਲ ਰਹੀ ਆ। ਬੀ ਸੀ ਤੋਂ ਲੈ ਕੇ ਅੰਟੇਰੀਓ ਦੇ ਬਾਰਡਰ ਤਾਈਂ ਜਿੰਨੇ ਪ੍ਰੇਵਰੀ ਪ੍ਰੋਵਿੰਸ ਹੈਗੇ ਆ, ਪੂਰੀ ਗਰਮੀ ਪੈ ਰਹੀ ਆ ਔਰ ਲੋਕਾਂ ਨੂੰ ਹਦਾਇਤ ਕੀਤੀ ਜਾ ਰਹੀ ਆ ਮੌਸਮ ਵਿਭਾਗ ਵੱਲੋਂ ਕਿ ਭਾਈ ਆਪਣਾ ਖਿਆਲ ਜ਼ਰੂਰ ਰੱਖੋ, ਯਾਨੀ ਕਿ ਪਾਣੀ ਪੀਂਦੇ ਰਹਿਣਾ ਚਾਹੀਦਾ, ਤਰਲ ਪਦਾਰਥ ਜ਼ਰੂਰ ਪੀਣੇ ਚਾਹੀਦੇ ਨੇ ਜਿਹਦੇ ਨਾਲ ਬਚਾਅ ਰਹਿੰਦਾ। ਤੇ ਕਦੇ ਵੀ ਕਿਸੇ ਨੂੰ ਗੱਡੀ ਦੇ ਵਿੱਚ ਬਿਠਾਲ ਕੇ ਆਪ ਇਹ ਨਾ ਹੋਵੇ ਵੀ ਕਿਸੇ ਹੋਰ ਪਾਸੇ ਚਲੇ ਜਾਓ ਤੇ ਧਿਆਨ ਚਲੇ ਜਾਏ, ਤੇ ਉਹ ਬਾਅਦ ਦੇ ਵਿੱਚ ਹਾਦਸੇ ਵੀ ਵਾਪਰ ਜਾਂਦੇ ਨੇ ਔਰ ਪੁਲਿਸ ਤੁਹਾਨੂੰ ਚਾਰਜ ਵੀ ਕਰ ਸਕਦੀ ਹੈ। ਖੈਰ, ਇਹ ਤਾਂ ਇੱਕ ਗੱਲ ਹੋਈ ਜੀ। ਦੂਸਰੀ ਖਬਰ ਇਹ ਅਲਬਰਟਾ 'ਚ ਇਹ ਆ ਰਹੀ ਆ ਵੀ ਇੱਥੇ ਨਾ ਕੁਝ Insurance ਕੰਪਨੀਆਂ ਜਿਹੜੀਆਂ ਉਹ ਪਿੱਛੇ ਜੇ ਦੋ ਕੰਪਨੀਆਂ ਨੇ ਅਨਾਉਂਸ ਕੀਤਾ ਸੀਗਾ, ਸੋਨਟ ਇੰਸ਼ੋਰੈਂਸ ਤੇ ਅਵੀਵਾ ਸਬਸਿਡੀਅਰੀ ਜਿਹੜੀ ਹੈਗੀ ਆ ਐਸ ਐਂਡ ਵਾਈ, ਇਹ ਦੋਨਾਂ ਨੇ ਅਨਾਉਂਸ ਕੀਤਾ ਸੀਗਾ ਜੀ ਵੀ ਅਸੀਂ ਸੂਬਾ ਛੱਡ ਕੇ ਚਲੇ ਜਾਣਾ। ਉਹਦਾ ਕਾਰਨ ਕੀ ਹੋਇਆ? ਉਹ ਕਹਿੰਦੇ ਜੀ ਵੀ ਸਾਡੀ ਜਿਹੜੀ ਲੋਕਾਂ ਨੂੰ ਕਵਰੇਜ ਦੇਣ ਦੀ ਕੋਸਟ ਹੈਗੀ ਆ ਉਹ ਵੱਧਦੀ ਜਾ ਰਹੀ ਆ ਤੇ ਸਾਡੇ ਪ੍ਰੋਫਿਟ ਵਾਲੀ ਗੱਲ ਜਿਹੜੀ ਆ ਉਹ ਖਤਮ ਹੁੰਦੀ ਜਾ ਰਹੀ ਆ। ਉਹ ਕਾਰਨ ਕੀ ਹੋਇਆ ਜੀ? ਤੁਹਾਨੂੰ ਯਾਦ ਹੋਣਾ ਜਦੋਂ ਅਲਬਰਟਾ ਦੇ ਵਿੱਚ ਐਨ ਡੀ ਪੀ ਸਰਕਾਰ ਆਈ ਸੀ ਤੇ ਇਹਨਾਂ ਨੇ ਕਿਉਂਕਿ ਬਹੁਤ ਸਾਰੇ ਜਿਹੜੇ ਪ੍ਰੀਮੀਅਮ ਸੀਗੇ ਜੀ ਉਹ ਵੱਧਦੇ ਜਾਂਦੇ ਸੀਗੇ ਇੰਸ਼ੋਰੈਂਸ ਦੇ, ਤੇ ਐਨ ਡੀ ਪੀ ਨੇ ਲੋਕਾਂ ਦੇ ਇਸ ਮੰਗ ਨੂੰ ਦੇਖਦਿਆਂ ਹੋਇਆਂ ਇਹਨਾਂ ਕੰਪਨੀਆਂ ਨੂੰ ਕਿਹਾ ਸੀ ਵੀ ਤੁਸੀਂ ਪੰਜ ਪਰਸੈਂਟ ਤੋਂ ਜ਼ਿਆਦਾ ਜਿਹੜਾ ਕਿਸੇ ਦਾ ਪ੍ਰੀਮੀਅਮ ਵਧਾ ਨਹੀਂ ਸਕਦੇ, ਯਾਨੀ ਉਹਨਾਂ ਕੈਪ ਕਰ ਦਿੱਤਾ ਸੀਗਾ ਪੰਜ ਪਰਸੈਂਟ ਤੇ। ਪਰ ਉਦੋਂ ਬਾਅਦ ਜਦੋਂ ਯੂ ਸੀ ਪੀ ਦੀ ਸਰਕਾਰ ਆਈ ਆ, ਇਹਨਾਂ ਨੇ ਆਉਂਦਿਆਂ ਨੇ ਹੀ ਉਹ ਜਿਹੜੀ ਕੈਪ ਸੀਗੀ ਹਟਾ ਦਿੱਤੀ। ਅੱਛਾ, ਹੁਣ ਮਹਿੰਗਾਈ ਇੰਨੀ ਹੋਈ ਆ, ਲੋਕਾਂ ਨੂੰ ਜਿਹੜੇ ਉਹ ਪ੍ਰੀਮੀਅਮ ਦੇਣੇ ਬਹੁਤ ਜ਼ਿਆਦਾ ਔਖੇ ਹੋ ਰਹੇ ਆ, ਲੋਕਾਂ ਦਾ ਪ੍ਰੈਸ਼ਰ ਪੈ ਰਿਹਾ ਸਰਕਾਰ ਦੇ ਉੱਤੇ, ਤੇ ਇਸ ਕਰਕੇ ਜਿਹੜੀ ਯੂ ਸੀ ਪੀ ਦੀ ਸਰਕਾਰ ਆ ਇਹਨਾਂ ਨੇ ਵੀ ਵੀਹ ਸੌ ਤੇਈ ਦੇ ਵਿੱਚ ਕਿਹਾ ਵੀ ਲਓ ਜੀ ਤੁਸੀਂ ਇੱਕ ਸਾਲ ਲਈ ਜਿਹੜੇ ਇਹ ਹੈਗੇ ਆ ਪ੍ਰੀਮੀਅਮ ਉਹ ਵਧਾਉਣੇ ਨਹੀਂਗੇ, ਤੁਹਾਨੂੰ ਇੱਕ ਸਾਲ ਲਈ ਉਹ ਫਰੀਜ਼ ਅਸੀਂ ਕਹਿੰਦੇ ਵੀ ਉਹ ਕਰ ਦਿਓ। ਹੁਣ Insurance ਕੰਪਨੀਆਂ ਕਹਿੰਦੀਆਂ ਜੀ ਵੀ ਦੇਖੋ ਇਹ ਜਿਹੜਾ ਸਿਲਸਿਲਾ ਹੈਗਾ ਨਾ ਵੀ ਜਿੱਥੇ ਸਾਡਾ ਖਰਚਾ ਤੇ ਬਹੁਤ ਜ਼ਿਆਦਾ ਹੋ ਰਿਹਾ, ਜਿੱਥੇ ਲੋਕਾਂ ਦੀਆਂ ਕਾਰਾਂ ਟੁੱਟ ਭੱਜ ਹੋ ਰਹੀ ਹੈ ਜਾਂ ਉਹਨਾਂ ਦੇ ਸੱਟਾਂ ਲੱਗਦੀਆਂ ਤੇ ਉਹ ਸਾਨੂੰ ਸੂਹ ਕਰ ਦਿੰਦੇ ਆ, ਉਹਦੇ ਨਾਲ ਸਾਡੇ ਖਰਚੇ ਤਾਂ ਹੋ ਰਹੇ ਬਹੁਤ, ਜਿਹੜੇ ਅਸੀਂ ਪ੍ਰੀਮੀਅਮ ਲੈ ਰਹੇ ਹਾਂ ਉਹ ਉਹਦੇ ਨਾਲ ਤਾਂ ਸਾਡਾ ਖਰਚਾ ਨਹੀਂ ਪੂਰਾ ਹੋ ਰਿਹਾ। ਸੋ ਉਹਨਾਂ ਦਾ ਸੁਝਾਅ ਆ ਜੀ ਵੀ ਸਾਨੂੰ ਤੁਸੀਂ ਇਹ ਇਹ ਨਾ ਰੱਖੋ। ਜੇ ਉਹ ਕਹਿੰਦੇ ਇਦਾਂ ਹੀ ਕਰਨੀ ਆ, ਤੁਸੀਂ ਕੋਈ ਲੌਂਗ ਟਰਮ ਪਲੈਨਿੰਗ ਨਹੀਂ ਬਣਾਉਣੀ, ਤਾਂ ਫਿਰ ਉਹ ਕਹਿੰਦੇ ਸਿਰਫ ਆਹ ਦੋ ਕੰਪਨੀਆਂ ਨਹੀਂ ਜਿਨ੍ਹਾਂ ਦਾ ਮੈਂ ਤੁਹਾਨੂੰ ਦੱਸਿਆ, ਸੋਨਟ ਇੰਸ਼ੋਰੈਂਸ ਤੇ ਅਵੀਵਾ ਦੀ ਜਿਹੜੀ ਸਬਸਿਡੀਅਰੀ ਆ ਵੀ ਉਹ ਛੱਡਣ ਛੱਡ ਕੇ ਜਾਣਗੀਆਂ। ਹੋਰ ਵੀ ਕੰਪਨੀਆਂ ਜਿਹੜੀਆਂ ਉਹ ਇਹ ਇਸ ਗੱਲ ਦੇ ਚਰਚਾ ਕਰ ਰਹੀਆਂ ਵੀ ਭਾਈ ਆਪਾਂ ਵੀ ਇੱਥੋਂ ਚੱਲੀਏ ਕਿਤੇ ਹੋਰ ਹੋਰ ਥਾਂ ਜਿੱਥੇ ਜ਼ਿਆਦਾ ਪੈਸੇ ਬਣਦੇ ਹੋਣ।
ਦੇਖੋ, B C, Saskatchewan, Manitoba, ਇਹਨਾਂ ਸਾਰੇ ਪ੍ਰੋਵਿੰਸ ਦੇ ਵਿੱਚ ਜਿਹੜੀ ਆ ਪਬਲਿਕ ਇੰਸ਼ੋਰੈਂਸ ਹੈਗੀ ਆ ਜੀ। ਪ- ਅ, ਅਲਬਰਟਾ ਹੀ ਇੱਕ ਅਜਿਹਾ ਸੂਬਾ ਆ ਜਿੱਥੇ ਪ੍ਰਾਈਵੇਟ ਇੰਸ਼ੋਰੈਂਸ ਹੈਗੀ ਆ। ਅੱਛਾ, ਇਸ ਪ੍ਰਾਈਵੇਟ ਇੰਸ਼ੋਰੈਂਸ ਕੀ ਹੈਗਾ ਵੀ ਕੋਈ ਬੰਦਾ ਅ, ਜਿਹੜੇ ਕਿਸੇ ਦੇ ਫਰਜ਼ ਕਰੋ ਅ, ਸੱਟ ਲੱਗਦੀ ਆ ਤੇ ਤੁਸੀਂ ਜਿਹੜਾ ਐਟ ਫਾਲਟ ਡਰਾਈਵਰ ਆ ਉਹਦੀ ਇੰਸ਼ੋਰੈਂਸ ਨੂੰ ਸੂ ਕਰ ਸਕਦੇ ਆ ਔਰ ਉਹ ਸੂ ਕਰਨ ਤੇ ਜਿਹੜੇ ਅ, ਪੈਸੇ ਤੁਹਾਨੂੰ ਮਿਲ ਸਕਦੇ ਆ। ਔਰ ਉਹਦਾ ਉਹ ਇੰਸ਼ੋਰੈਂਸ ਕੰਪਨੀਆਂ ਕਹਿੰਦੀਆਂ ਵੀ ਐਵਰੇਜ ਪੇ ਆਊਟ ਅਗਰ ਕਿਸੇ ਦੇ ਸੱਟਾਂ ਲੱਗਦੀਆਂ ਤੇ ਕੋਈ ਸੂ ਕਰਦਾ ਤਾਂ ਉਹਨੂੰ ਤਕਰੀਬਨ ਇਕਿਆਸੀ ਹਜ਼ਾਰ ਇੱਕ ਸੌ ਚਾਲੀ ਡਾਲਰ ਦਾ ਉਹਨਾਂ ਨੂੰ ਪੇ ਆਊਟ ਕਰਨਾ ਪੈ ਰਿਹਾ। ਸੋ ਇਸ ਕਰਕੇ ਉਹ ਕਹਿੰਦੇ ਜੀ ਵੀ ਸਾਡੀ ਤਾਂ ਕਾਸਟ ਬਹੁਤ ਆ ਰਹੀ ਆ। ਸਰਕਾਰਾਂ ਨੂੰ ਜ਼ਰੂਰ ਕੁਝ ਨਾ ਕੁਝ ਇਸ ਗੱਲ ਤੇ ਕਰਨਾ ਚਾਹੀਦਾ, ਲੌਂਗ ਟਰਮ ਪਲੈਨਿੰਗ ਕਰਨ ਯੂਸੀਪੀ ਵਾਲੇ। ਪਰ ਲੋਕਾਂ ਨੂੰ ਇਹ ਆ ਜੀ ਵੀ ਲੋਕਾਂ ਨੂੰ ਵੀ ਮਹਿੰਗਾਈ ਜਿਹੜੀ ਆ ਉਹ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਦੇ ਰਹੀ। ਜੇ ਪ੍ਰੀਮੀਅਮ ਵੱਧਦੇ ਰਹੇ ਤੇ ਲੋਕੀ ਜਿਹੜੀਆਂ ਜੀ ਉਹਨਾਂ ਗੱਡੀਆਂ ਚਲਾ ਨਹੀਂ ਸਕਣਗੇ। ਇਸ ਤਰ੍ਹਾਂ ਦੀ ਮੁਸ਼ਕਲ ਖੜ੍ਹੀ ਹੋ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਕੀ ਇਹਦਾ ਹੱਲ ਜਿਹੜਾ ਆ, ਅ, ਸਰਕਾਰ ਲੱਭਦੀ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।